ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਦੋਸਤੋ, ਆਪਾਂ ਅੱਜ ਦੀ ਵੀਡੀਓ ਦੇ ਵਿੱਚ ਸੀਮੈਂਟ ਦੀ ਤਾਜ਼ਗੀ ਦੇ ਬਾਰੇ ਦੇਖਾਂਗੇ ਵੀ ਕਿਵੇਂ ਆਪਾਂ ਚੈੱਕ ਕਰ ਸਕਦੇ ਹਾਂ ਵੀ ਸੀਮੈਂਟ ਫਰੈਸ਼ ਹੈਗਾ ਕਿ ਨਹੀਂ, ਤਾਜ਼ਾ ਹੈਗਾ ਕਿ ਨਹੀਂ। ਮਾਰਕੀਟ ਦੇ ਵਿੱਚ ਜਦੋਂ ਅਸੀਂ ਸੀਮੈਂਟ ਖਰੀਦਦੇ ਹਾਂ ਤੇ ਇੱਕ ਦੋ ਗੱਲਾਂ ਹੀ ਅਸੀਂ ਦੇਖਦੇ ਹਾਂ ਵੀ ਮਾਰਕੀਟ 'ਚ ਇਹਦਾ ਸੀਮੈਂਟ ਦਾ ਗ੍ਰੇਡ ਕਿਹੜਾ ਜੀ, ਇਹ ਵਾਟਰਪ੍ਰੂਫ ਹੈਗਾ ਕਿ ਨਹੀਂ ਹੈਗਾ, ਜਾਂ ਆਪਾਂ ਦੇਖਦੇ ਹਾਂ ਵੀ ਸੀਮੈਂਟ ਦੇ ਵਿੱਚ ਡਲੇ ਵੱਜੇ ਹੋਏ ਆ ਕਿ ਨਹੀਂ ਵੱਜੇ ਹੋਏ। ਪਰ ਇਸ ਤੋਂ ਇਲਾਵਾ ਵੀ ਅਸੀਂ ਇੱਕ ਚੀਜ਼ ਜਿਹੜੀ ਦੇਖਣੀ ਭੁੱਲ ਜਾਂਦੇ ਹਾਂ, ਜਿਹੜੀ ਆਮ ਅਸੀਂ ਹਰ ਰੋਜ਼ ਆਪਣੀ ਜ਼ਿੰਦਗੀ ਦੇ ਵਿੱਚ ਨਾ ਉਸ ਚੀਜ਼ ਦੀ ਅਸੀਂ ਚੈਕਿੰਗ ਕਰਦੇ ਰਹਿੰਦੇ ਹਾਂ, ਪਰ ਸੀਮੈਂਟ ਖਰੀਦਣ ਵੇਲੇ ਆਪਾਂ ਉਹਦੀ ਚੈਕਿੰਗ ਬਹੁਤ ਘੱਟ ਕਰਦੇ ਹਾਂ। ਉਹ ਹੁੰਦੀ ਹੈ ਜੀ ਸੀਮੈਂਟ ਦੀ ਜਿਹੜੀ ਮੈਨੂਫੈਕਚਰਿੰਗ ਤਰੀਕ, ਵੀ ਸੀਮੈਂਟ ਦੀ ਮੈਨੂਫੈਕਚਰਿੰਗ ਤਰੀਕ ਆਪਾਂ ਕਿਵੇਂ ਚੈੱਕ ਕਰਦੇ ਹਾਂ, ਵੀ ਸੀਮੈਂਟ ਕਦੋਂ ਬਣਿਆ ਸੀ ਤੇ ਕਿੰਨੇ ਸਮੇਂ ਪੁਰਾਣਾ ਜਿਹੜਾ ਸੀਮੈਂਟ ਆ ਉਹਦੀ ਕਿੰਨੀ ਤਾਕਤ ਰਹਿ ਜੂਗੀ। ਅੱਜ ਆਪਾਂ ਵੀਡੀਓ ਦੇ ਵਿੱਚ ਉਹੀ ਚੀਜ਼ ਦੇਖਾਂਗੇ। ਦੇਖੋ, ਜਿਵੇਂ ਆਪਾਂ ਇਹਦੇ 'ਚ ਆਪਾਂ ਇੱਕ ਚਾਰਟ ਬਣਾ ਲਿਆ, ਸੀਮੈਂਟ ਤਾਜ਼ਗੀ ਟੈਸਟ, ਲੜੀ ਨੰਬਰ ਆਪਾਂ ਇੱਕ ਤੋਂ ਲੈ ਕੇ ਪੰਜ ਤੱਕ ਆਪਾਂ ਡਿਸਕਸ ਕਰਾਂਗੇ। ਵੀਡੀਓ ਨੂੰ ਅਖੀਰ ਤੱਕ ਦੇਖਣਾ, ਮੈਂ ਇੰਨਾ ਯਕੀਨ ਕਰਦਾ ਵੀ ਤੁਹਾਨੂੰ ਜ਼ਰੂਰ ਫਾਇਦਾ ਹੋਊਗਾ, ਕਿਉਂਕਿ ਬਿਲਡਿੰਗ ਜਦੋਂ ਬਣਾਉਂਦੇ ਨਾ, ਮਟੀਰੀਅਲ ਸਭ ਤੋਂ ਅਹਿਮ ਹੁੰਦਾ ਤੇ ਜਿਹੜਾ ਸੀਮੈਂਟ ਆ, ਸੀਮੈਂਟ ਸਭ ਤੋਂ ਮੇਨ ਮਟੀਰੀਅਲ ਆ, ਕਿਉਂਕਿ cement is a binding material, ਜੋੜਨ ਵਾਲਾ ਜਿਹੜਾ ਪਦਾਰਥ ਹੁੰਦਾ, ਜਿਵੇਂ ਆਪਾਂ ਫੈਵੀਕੋਲ, ਫੈਵੀਕੁਇਕ ਇਸੇ ਤਰ੍ਹਾਂ ਵਰਤਦੇ ਹਾਂ ਆਪਾਂ, ਕਿਉਂਕਿ ਸੀਮੈਂਟ ਨੇ ਹੀ ਇਮਾਰਤ ਨੂੰ ਬੰਨ੍ਹ ਕੇ ਰੱਖਣਾ, ਚਾਹੇ ਜਿੰਨਾ ਮਰਜ਼ੀ ਅਸੀਂ ਵਧੀਆ ਲੋਹਾ ਲਾ ਲਈਏ, ਜਿੰਨਾ ਮਰਜ਼ੀ ਅਸੀਂ ਵਧੀਆ ਹੋਰ ਮਟੀਰੀਅਲ ਲਾ ਲਈਏ, ਪਰ ਸਭ ਤੋਂ ਅਹਿਮ ਸੀਮੈਂਟ ਹੀ ਹੁੰਦਾ। ਤੇ ਇਹਦੇ ਵਿੱਚ ਆਪਾਂ ਕੋਈ ਵੀ ਆਪਾਂ ਕੁਤਾਹੀ ਨਹੀਂ ਕਰ ਸਕਦੇ ਸੀਮੈਂਟ ਖਰੀਦਣ ਵੇਲੇ। ਤੇ ਹੁਣ ਆਪਾਂ ਦੇਖਦੇ ਹਾਂ ਸੀਮੈਂਟ ਦੀ ਤਾਜ਼ਗੀ। ਜਿਹੜਾ ਆਪਣਾ ਸੀਰੀਅਲ ਨੰਬਰ ਆਪਾਂ ਲੈ ਲਿਆ, ਸਮਾਂ ਲੈ ਲਿਆ, ਤਾਕਤ ਲੈ ਲਈ, ਤੇ ਉਸ ਤੋਂ ਬਾਅਦ ਅੱਗੇ ਆਪਣੇ ਕੋਲੇ ਆ ਗਈ ਕਮਜ਼ੋਰੀ। ਨੰਬਰ ਇੱਕ ਤੇ ਆਪਾਂ ਦੇਖਦੇ ਹਾਂ ਤਾਜ਼ਗੀ ਉਹਦੀ। ਫਰੈਸ਼ ਸੀਮੈਂਟ ਹੁੰਦਾ ਜਿਹੜਾ, ਤਾਜ਼ਾ ਸੀਮੈਂਟ ਹੁੰਦਾ ਨਾ, ਉਹਦੇ 'ਚ ਸਟਰੈਂਥ ਹੁੰਦੀ ਹੈ ਸੌ ਪਰਸੈਂਟ, ਪੂਰੀ ਤਾਕਤ ਹੁੰਦੀ ਆ। ਤੇ ਆਪਾਂ ਤੁਹਾਨੂੰ ਇਹਦਾ ਪ੍ਰੈਕਟੀਕਲ ਵੀ ਦਿਖਾਵਾਂਗੇ ਵੀ ਆਪਾਂ ਕਿਵੇਂ ਚੈੱਕ ਕਰਦੇ ਹਾਂ ਤਰੀਕ ਆਪਾਂ ਗੱਟੇ ਤੇ, ਬੋਰੀ ਜਿਹੜੀ ਬੈਗ ਹੁੰਦਾ ਸੀਮੈਂਟ ਦਾ, ਤੇ ਉਹਦੀ ਦੇ ਵਿੱਚ ਕੀ ਕਮਜ਼ੋਰੀ ਕੋਈ ਵੀ ਨਹੀਂ ਹੁੰਦੀ ਜਿਹੜੇ ਤਾਜ਼ਾ ਸੀਮੈਂਟ ਹੁੰਦਾ। ਤੇ ਉਸ ਤੋਂ ਬਾਅਦ ਅੱਗੇ ਆ ਜਾਂਦਾ ਜੀ ਤਿੰਨ ਮਹੀਨੇ ਪੁਰਾਣਾ ਸੀਮੈਂਟ ਆ। ਤਿੰਨ ਮਹੀਨੇ ਪੁਰਾਣੇ ਸੀਮੈਂਟ ਦੀ ਜਿਹੜੀ ਸਟਰੈਂਥ ਹੁੰਦੀ ਆ ਉਹ ਸੱਤਰ ਤੋਂ ਅੱਸੀ ਪਰਸੈਂਟ ਜਿਹੜੀ ਉਹਦੀ ਤਾਕਤ ਰਹਿ ਜਾਂਦੀ ਆ, ਤੇ ਉਹਦੇ ਵਿੱਚ ਕਮਜ਼ੋਰੀ ਕਿੰਨੀ ਆ ਜਾਂਦੀ ਆ? ਉਹੀ ਵੀਹ ਤੋਂ ਤੀਹ ਪਰਸੈਂਟ ਉਹਦੇ 'ਚ ਕਮਜ਼ੋਰੀ ਆ ਜਾਂਦੀ ਆ। ਇਸੇ ਤਰ੍ਹਾਂ ਜਿਹੜਾ ਛੇ ਮਹੀਨੇ ਪੁਰਾਣਾ ਸੀਮੈਂਟ ਹੁੰਦਾ, ਛੇ ਮਹੀਨੇ ਪੁਰਾਣੇ ਸੀਮੈਂਟ ਦੇ ਵਿੱਚ ਸੱਠ ਤੋਂ ਸੱਤਰ ਪਰਸੈਂਟ ਜਿਹੜੀ ਤਾਕਤ ਰਹਿ ਜਾਂਦੀ ਆ, ਬਚ ਜਾਂਦੀ ਆ, ਤੇ ਉਹਦੇ ਵਿੱਚ ਕਮਜ਼ੋਰੀ ਕਿੰਨੀ ਆ ਜਾਂਦੀ ਆ? ਤੀਹ ਤੋਂ ਚਾਲੀ ਪਰਸੈਂਟ। ਇਹ ਤੁਸੀਂ ਜ਼ਰੂਰ ਧਿਆਨ ਰੱਖਣਾ ਵੀ ਸੀਮੈਂਟ ਜਦੋਂ ਖਰੀਦਣਾ ਗਾ ਵੀ ਅਸੀਂ ਕਿੰਨੀ ਕੁ ਤਾਕਤ ਵਾਲਾ ਸੀਮੈਂਟ ਲਾ ਰਹੇ ਹਾਂ। ਉਸ ਤੋਂ ਅੱਗੇ ਆ ਗਿਆ ਜੀ ਪੰਜਾਹ ਤੋਂ ਸੱਠ ਪਰਸੈਂਟ ਰਹਿ ਜਾਂਦੀ ਹੈ ਤਾਕਤ ਜੀ ਸਾਡੀ ਇੱਕ ਸਾਲ ਪੁਰਾਣੇ ਸੀਮੈਂਟ ਦੀ। ਠੀਕ ਹੈ ਜੀ, ਜੇ ਸਾਲ ਪੁਰਾਣਾ ਸੀਮੈਂਟ ਆ ਨਾ, ਉਹਦੇ 'ਚ ਅੱਧਾ ਇੱਕ ਤਾਕਤ ਹੀ ਰਹਿੰਦੀ ਆ ਬਸ, ਅੱਧਾ ਤਾਂ ਉਹ ਫਲਾਈ ਐਸ਼ ਹੀ ਮੰਨ ਲਓ ਤੁਸੀਂ ਉਹਨੂੰ, ਕਿਉਂਕਿ ਉਹਦੀ ਸਟਰੈਂਥ ਆ ਜਿਹੜੀ ਖਤਮ ਹੋ ਜਾਂਦੀ ਆ, ਚਾਲੀ ਤੋਂ ਪੰਜਾਹ ਪਰਸੈਂਟ ਉਹਦੀ ਜਿਹੜੀ ਤਾਕਤ ਆ ਘੱਟ ਜਾਂਦੀ ਆ।
ਨੈਕਸਟ ਅੱਗੇ ਆ ਗਿਆ ਜੀ ਦੋ ਸਾਲ ਪੁਰਾਣਾ ਸੀਮੈਂਟ। ਦੋ ਸਾਲ ਪੁਰਾਣੇ ਸੀਮੈਂਟ ਦੇ ਵਿੱਚ ਜਿਹੜੀ ਤਾਕਤ ਹੁੰਦੀ ਹੈ, ਚਾਲੀ ਤੋਂ ਪੰਜਾਹ ਪਰਸੈਂਟ ਤਾਕਤ ਹੁੰਦੀ ਹੈ ਤੇ ਪੰਜਾਹ ਤੋਂ ਸੱਠ ਪਰਸੈਂਟ ਜਿਹੜੀ ਇਹਦੇ ਵਿੱਚ ਕਮਜ਼ੋਰੀ ਹੁੰਦੀ ਆ। ਇਹ ਵਾਲਾ ਚਾਰਟ ਆ ਜਿਹੜਾ ਮੇਰੇ ਵੀਰ ਸੀਮੈਂਟ ਦਾ ਕੰਮ ਕਰਦੇ ਆ, ਸੀਮੈਂਟ ਸਟੋਰ ਨੇ ਜਿਨ੍ਹਾਂ ਦੇ, ਉਹ ਵੀ ਇਸ ਚਾਰਟ ਦੇ ਅਨੁਸਾਰ ਸੀਮੈਂਟ ਦੀ ਖਰੀਦੋ ਫਰੋਖਤ ਕਰ ਸਕਦੇ ਆ, ਸੀਮੈਂਟ ਦੀ ਵੇਚ ਕਰ ਸਕਦੇ ਆ। ਉਹਨਾਂ ਨੂੰ ਪਤਾ ਲੱਗ ਜੂ ਵੀ ਕਿੰਨਾ ਪੁਰਾਣਾ ਸੀਮੈਂਟ ਅਸੀਂ ਖਰੀਦਣਾ ਤੇ ਕਿਵੇਂ ਕਿਵੇਂ ਅਸੀਂ ਉਹਨੂੰ ਵੇਚਣਾ ਗਾ। ਇਹ ਤਾਂ ਸੀਗੀ, ਸਾਨੂੰ ਪਤਾ ਲੱਗ ਗਿਆ ਵੀ ਅਸੀਂ ਤਿੰਨ ਮਹੀਨੇ ਪੁਰਾਣੇ ਸੀਮੈਂਟ ਦੀ ਤਾਕਤ, ਛੇ ਮਹੀਨੇ ਪੁਰਾਣੇ ਦੀ, ਇੱਕ ਸਾਲ ਦੀ ਤੇ ਦੋ ਸਾਲ ਦੀ ਕਿੰਨੀ ਕੁ ਤਾਕਤ ਉਹਦੇ 'ਚ ਰਹਿ ਜਾਣੀ ਆ। ਹੁਣ ਆਪਾਂ ਦੇਖਾਂਗੇ ਵੀ ਚੈੱਕ ਕਿਵੇਂ ਕਰਨਾ ਸੀਮੈਂਟ ਨੂੰ। ਸੀਮੈਂਟ ਦੇ ਬੈਗ ਦੇ ਉੱਤੇ ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਹੋਵੋਗੇ, ਸੀਮੈਂਟ ਦੇ ਬੈਗ ਦੇ ਉੱਪਰ ਨਾ ਕੁਝ ਕੁ ਚੀਜ਼ਾਂ ਲਿਖੀਆਂ ਹੁੰਦੀਆਂ। ਨੰਬਰ ਇੱਕ ਤੇ ਅਸੀਂ ਇੱਕ ਚੀਜ਼ ਦੇਖਦੇ ਹਾਂ, ਅਸੀਂ ਇੱਕ ਸਾਲ ਦੇ ਵਿੱਚ ਤਿੰਨ ਸੌ ਪੈਂਹਠ ਤਾਂ ਦਿਨ ਹੁੰਦੇ ਆ ਜੀ ਸਾਡੇ ਤੇ ਬਵੰਜਾ ਹਫ਼ਤੇ ਹੁੰਦੇ ਆ। ਇੰਡੀਆ ਦੇ ਵਿੱਚ ਜਦੋਂ ਸੀਮੈਂਟ ਮੈਨੂਫੈਕਚਰਿੰਗ ਹੁੰਦਾ ਤੇ ਗੱਟੇ ਦੇ ਉੱਤੇ ਮੈਂ ਤੁਹਾਨੂੰ ਦਿਖਾਊਂਗਾ ਵੀ ਗੱਟਾ, ਵੀਡੀਓ ਨੂੰ ਅਖੀਰ ਤੇ ਜ਼ਰੂਰ ਦੇਖਣਾ ਤੇ ਸ਼ੇਅਰ ਜ਼ਰੂਰ ਕਰਦੇ ਰਹਿਣਾ, ਤੁਹਾਡਾ ਬੈਨੀਫਿਟ ਹੋਊਗਾ। ਗੱਟੇ ਦੇ ਉੱਤੇ ਸਭ ਤੋਂ ਪਹਿਲਾਂ ਲਿਖੇ ਹੁੰਦੇ ਆ ਹਫ਼ਤੇ, ਉਸ ਤੋਂ ਬਾਅਦ ਗੱਟੇ ਦੇ ਉੱਤੇ ਲਿਖਿਆ ਹੁੰਦਾ ਜੀ ਸਾਲ, ਮਹੀਨਾ ਵੀ ਲਿਖਿਆ ਹੁੰਦਾ ਤੇ ਸਾਲ ਲਿਖਿਆ ਹੁੰਦਾ। ਨੈਕਸਟ ਅੱਗੇ ਗੱਟੇ ਦੇ ਉੱਤੇ ਲਿਖਿਆ ਹੁੰਦਾ ਐਫ ਏ ਲਿਖਿਆ ਹੁੰਦਾ। ਐਫ ਏ ਦਾ ਮਤਲਬ ਕੀ ਹੁੰਦਾ? ਐਫ ਏ ਦਾ ਮਤਲਬ ਹੁੰਦਾ ਐਫ ਏ ਦਾ ਮਤਲਬ ਹੁੰਦਾ ਫਲਾਈ ਐਸ਼। ਆਪਾਂ ਕਹਿ ਦਿੰਨੇ ਆ ਵੀ ਫਲਾਈ ਐਸ਼ ਕਿੰਨੀ ਆ ਸਾਡੇ ਗੱਟੇ ਦੇ ਵਿੱਚ, ਭਾਵ ਰਾਖ ਕਿੰਨੀ ਆ। ਹੁਣ ਆਪਣੇ ਅਕਸਰ ਹੀ ਮਿਸਤਰੀ ਕਹਿ ਦਿੰਦੇ ਆ ਜੀ ਫਲਾਨੀ ਕੰਪਨੀ ਦੇ ਸੀਮੈਂਟ 'ਚ ਰਾਖ ਜ਼ਿਆਦੇ ਆ ਜੀ, ਇਹਦੇ 'ਚ ਇੰਨੀ ਜ਼ਿਆਦੇ ਆ। ਇਹ ਰਾਖ ਦੀ ਜਿਹੜੀ ਮਾਤਰਾ ਗੌਰਮੈਂਟ ਆਫ ਇੰਡੀਆ ਤੈਅ ਕਰਦੀ ਹੈ ਵੀ ਸੀਮੈਂਟ ਦੇ ਵਿੱਚ ਕਿੰਨੀ ਮਾਤਰਾ ਦੇ ਵਿੱਚ ਰਾਖ ਪਾਉਣੀ ਆ। ਹੁਣ ਇਹ ਦੋ ਤਰ੍ਹਾਂ ਦੇ ਸੀਮੈਂਟ ਆਉਂਦਾ ਜੀ ਮਾਰਕੀਟ ਦੇ ਵਿੱਚ। ਇੱਕ ਸੀਮੈਂਟ ਹੁੰਦਾ ਜੀ O P C, ਇੱਕ ਹੁੰਦਾ P P C। Ordinary Portland cement ਹੁੰਦਾ ਜੀ O P C ਤੇ P P C ਹੁੰਦਾ ਪੋਜ਼ੋਲਾਨਾ ਪੋਰਟਲੈਂਡ ਸੀਮੈਂਟ। ਜਿਹੜਾ ਮਲ ਜਿਹੜੀਆਂ ਮਲਟੀਨੈਸ਼ਨਲ ਕੰਪਨੀਆਂ ਜਾਂ ਕੰਪਨੀਆਂ ਜਿਹੜੀਆਂ ਵਰਕ ਕਰਦੀਆਂ, ਬਿਲਡਿੰਗਾਂ ਬਣਾਉਂਦੀਆਂ, ਉਹ ਹੁੰਦਾ ਜੀ O P C। ਉਸ ਬੈਗ ਦੇ ਉੱਤੇ ਫਲਾਈ ਐਸ਼ ਦੀ ਮਾਤਰਾ ਨਹੀਂ ਲਿਖੀ ਹੁੰਦੀ ਤੇ ਨਾ ਹੀ ਉਹਦੇ ਵਿੱਚ ਫਲਾਈ ਐਸ਼ ਹੁੰਦੀ ਆ। ਤੇ ਜਿਹੜਾ ਸੈਕਿੰਡ ਆ ਗਿਆ ਜੀ ਅੱਗੇ ਆਪਣੇ ਕੋਲੇ P P C। P P C ਦੇ ਵਿੱਚ ਫਲਾਈ ਐਸ਼ ਦੀ ਮਾਤਰਾ ਜਿਹੜਾ ਕੰਟੈਂਟ ਆ ਅਠਾਰਾਂ ਪਰਸੈਂਟ ਤੋਂ ਲੈ ਕੇ ਇਹਦੇ ਵਿੱਚ ਤਕਰੀਬਨ ਤਕਰੀਬਨ ਪੈਂਤੀ ਪਰਸੈਂਟ ਤੱਕ ਜਿਹੜਾ ਫਲਾਈ ਐਸ਼ ਮਤਲਬ ਰਾਖ ਹੁੰਦੀ ਆ। ਜੇ ਆਪਾਂ ਗੱਲ ਕਰੀਏ ਸੌ ਕਿਲੋ ਦਾ ਜੇ ਬੈਗ ਹੈ ਨਾ, ਅਠਾਰਾਂ ਕਿਲੋ ਤੋਂ ਪੈਂਤੀ ਕਿਲੋ ਤਾਂ ਉਹਦੇ ਵਿੱਚ ਰਾਖ ਹੀ ਪਾਈ ਜਾਂਦੀ ਆ। ਉਹ ਅੱਗੇ ਆਪਾਂ ਕਿਸੇ ਦਿਨ ਵੀਡੀਓ ਦੇ ਵਿੱਚ ਦੱਸਾਂਗੇ ਵੀ ਕਿਉਂ ਪਾਈ ਜਾਂਦੀ ਆ। ਉਸ ਤੋਂ ਬਾਅਦ ਆਪਾਂ ਦੇਖ ਲਿਆ ਜੀ O P C ਦਾ ਕੰਟੈਂਟ ਲੱਗਿਆ ਹੋਇਆ ਤੇ ਲਾਸਟ ਦੇ ਵਿੱਚ ਲਿਖਿਆ ਹੁੰਦਾ ਜੀ ਐਮ ਆਰ ਪੀ, ਜਿਹੜਾ ਰੇਟ ਸਾਡਾ ਮਿਨੀਮਮ ਰਿਟੇਲ ਪ੍ਰਾਈਸ। ਹੁਣ ਇਹ ਤੁਹਾਨੂੰ ਮੈਂ ਦੱਸਤਾ, ਜਿਵੇਂ ਕਿਸੇ ਬੈਗ ਤੇ ਲਿਖਿਆ ਹੋਊਗਾ ਜੀ ਪੈਂਤੀ ਜ਼ੀਰੋ ਚਾਰ, ਸਾਲ ਲਿਖਿਆ ਹੋਊਗਾ ਤੇਈ ਜਾਂ ਚੌਵੀ, ਜਿਵੇਂ ਵੀ ਆਪਣਾ ਬੈਗ ਦੇ ਹਿਸਾਬ ਦੇ ਨਾਲ, ਜਿਵੇਂ ਮੈਂ ਲਿਖਤਾ ਇੱਥੇ ਅਠਾਰਾਂ, ਤੇ ਉਸ ਤੋਂ ਬਾਅਦ ਅੱਗੇ ਉਹਦਾ ਰੇਟ, ਜਿਵੇਂ ਆਪਾਂ ਕਿਸੇ ਵੀ ਕੰਪਨੀ ਦੀ ਗੱਲ ਕਰ ਲੈਂਦੇ ਆ, ਫੋਰ ਐਗਜ਼ਾਮਪਲ ਅੱਜ ਦਾ ਰੇਟ ਸੱਤ ਸੌ ਪਝੱਤਰ। ਇਹ ਵਾਲਾ ਕੋਡ ਆ ਜਿਹੜਾ ਸਾਡੇ ਗੱਟੇ ਦੇ ਉੱਤੇ ਲਿਖਿਆ ਹੁੰਦਾ। ਇਹਨੂੰ ਪੜ੍ਹ ਕੇ ਤੁਸੀਂ ਗੱਟੇ ਜਿਹੜਾ ਬੈਗ ਆ ਸੀਮੈਂਟ ਦਾ ਖਰੀਦਣਾ, ਉਹਦੇ ਹਿਸਾਬ ਦੇ ਨਾਲ ਤੁਸੀਂ ਮਾਰਕੀਟ ਦੇ ਵਿੱਚੋਂ ਸੀਮੈਂਟ ਦੀ ਖਰੀਦੋ ਫਰੋਖਤ ਕਰਨੀ ਆ। ਬਹੁਤ ਜ਼ਰੂਰੀ ਆ, ਇਹਨੂੰ ਧਿਆਨ ਦੇ ਵਿੱਚ ਰੱਖ ਲਓ। ਇਸ ਨੂੰ ਚਾਹੇ ਤੁਸੀਂ ਵੀਡੀਓ ਨੂੰ ਸੇਵ ਵੀ ਕਰ ਸਕਦੇ ਹੋ, ਅੱਗੇ ਵੀ ਮੇਰੇ ਵੀਰਾਂ ਨਾਲ ਸ਼ੇਅਰ ਕਰ ਸਕਦੇ ਹੋ ਜਿਹੜੇ ਮਕਾਨ ਬਣਾ ਰਹੇ ਆ ਜਾਂ ਜਿਨ੍ਹਾਂ ਨੇ ਬਣਾਉਣਾ। ਹੁਣ ਆਪਾਂ ਦੇਖਦੇ ਹਾਂ ਇਹਦਾ ਪ੍ਰੈਕਟੀਕਲ ਵਰਕ ਵੀ ਆਪਾਂ ਕਿੱਥੇ ਲਿਖਿਆ ਹੁੰਦਾ। ਮੈਂ ਇੱਕ ਆਹ ਬੈਗ ਲੈ ਕੇ ਆਇਆ ਕੰਪਨੀ ਦਾ, ਮੈਂ ਤੁਹਾਨੂੰ ਕਹਿ ਨਹੀਂ ਸਕਦਾ ਕੋਈ ਵੀ ਕੰਪਨੀ, ਆਪਾਂ ਕਿਸੇ ਕੰਪਨੀ ਦਾ ਕੋਸ਼ਿਸ਼ ਕਰਦੇ ਹਾਂ ਵੀ ਨਾਂ ਨਹੀਂ ਲੈ ਕੇ ਆਉਂਦੇ। ਆਹ ਤੁਸੀਂ ਬੈਗ ਦੇਖ ਸਕਦੇ ਹੋ, ਇਹਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਉਹੀ ਡਬਲਯੂ ਜ਼ੀਰੋ ਅੱਠ ਲਿਖਿਆ ਹੋਇਆ, ਸੈਕਿੰਡ ਦੇ ਵਿੱਚ ਮੰਥ ਲਿਖਿਆ ਹੋਇਆ ਐਮ ਜ਼ੀਰੋ ਦੋ, ਥਰਡ ਵਨ ਤੇ ਲਿਖਿਆ ਹੋਇਆ ਸਾਲ, ਜਿਵੇਂ ਲਿਖਿਆ ਹੋਇਆ ਦੋ ਹਜ਼ਾਰ ਇੱਕੀ, ਉਹ ਚੌਵੀ ਸੌਰੀ, ਤੇ ਅੱਗੇ ਲਿਖਿਆ ਹੋਇਆ ਜੀ ਐਫ ਏ ਫਲਾਈ ਐਸ਼ ਕਿੰਨੇ ਪਰਸੈਂਟ ਆ, ਜਿਵੇਂ ਇਹਦੇ 'ਚ ਲਿਖਿਆ ਹੋਇਆ ਪੈਂਤੀ ਪਰਸੈਂਟ ਫਲਾਈ ਐਸ਼ ਲਿਖੀ ਹੋਈ ਆ। ਤੇ ਲਾਸਟ ਤੇ ਇਹਦਾ ਫਿਰ ਆਪਾਂ ਰੇਟ ਲਿਖਿਆ ਹੋਇਆ ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਬੈਗ ਦਾ ਸਾਈਡ ਬਾਰਡਰ ਹੁੰਦਾ ਨਾ, ਕੰਨੀ ਹੁੰਦੀ ਆ, ਕੰਨੀ ਦੇ ਉੱਤੇ ਜਿਹੜੀ ਇਸ ਤਰ੍ਹਾਂ ਦੇ ਜਿਹੜੀ ਇਹ ਹੁੰਦੀ ਆ। ਮੈਂ ਤੁਹਾਨੂੰ ਇਹਦਾ ਦੁਬਾਰਾ ਜ਼ੂਮ ਕਰਕੇ ਵੀ ਦਿਖਾ ਦਿੰਦਾ। ਹਾਂਜੀ ਦੋਸਤੋ, ਮੈਂ ਤੁਹਾਨੂੰ ਦੱਸਿਆ ਸੀ ਆਹ ਕੰਨੀ ਜਿਹੜਾ ਬਾਰਡਰ ਆ ਗੱਟੇ ਦਾ, ਇਹਦੇ ਸਾਈਡ ਤੇ ਲਿਖਿਆ ਹੁੰਦਾ ਸਭ ਤੋਂ ਇੱਕ ਨੰਬਰ ਤੇ ਹਫਤੇ, ਬਵੰਜਾ ਹਫਤੇ ਹੁੰਦੇ ਆ ਜੀ ਸਾਲ ਦੇ ਵਿੱਚ, ਕਿਹੜੇ ਹਫਤੇ ਦੇ ਵਿੱਚ ਸੀਮੈਂਟ ਜਿਹੜਾ ਬਣਿਆ ਹੈਗਾ ਫੈਕਟਰੀ ਦੇ ਵਿੱਚ। ਸੈਕਿੰਡ ਤੇ ਆਪਾਂ ਲਿਖਿਆ ਹੋਇਆ ਮੰਥ, ਤੁਸੀਂ ਥੋੜ੍ਹਾ ਜਿਹਾ ਇਹਨੂੰ ਧੁੰਦਲਾ ਜਿਹਾ ਹੁੰਦਾ, ਬੈਗ ਦੀ ਕੁਆਲਿਟੀ ਚੰਗੀ ਨਹੀਂ ਹੁੰਦੀ, ਇਹ ਤੁਸੀਂ ਦੇਖ ਸਕਦੇ ਹੋ। ਐਮ ਜ਼ੀਰੋ ਟੂ ਲਿਖਿਆ ਹੋਇਆ, ਜਿਵੇਂ ਦੂਜੇ ਮਹੀਨੇ ਦੇ ਵਿੱਚ ਸੀਮੈਂਟ ਬਣਿਆ ਹੋਇਆ, ਸਾਲ ਲਿਖਿਆ ਹੋਇਆ ਦੋ ਹਜ਼ਾਰ ਚੌਵੀ, ਫਲਾਈ ਐਸ਼ ਲਿਖਿਆ ਹੋਇਆ ਜਿਵੇਂ ਇਹਦੇ ਵਿੱਚ ਪੈਂਤੀ ਪਰਸੈਂਟ, ਤੇ ਉਸ ਤੋਂ ਬਾਅਦ ਅੱਗੇ ਉਹਦੀ ਐਮ ਆਰ ਪੀ ਜਿਹੜਾ ਵੀ ਤੁਹਾਡੇ ਕੋਲੇ ਰੇਟ ਦੇ ਵਿੱਚ ਉਹ ਵਿਕ ਰਿਹਾ। ਇਹ ਹੁੰਦਾ, ਇਸ ਤਰ੍ਹਾਂ ਆਪਾਂ ਸੀਮੈਂਟ ਚੈੱਕ ਕਰ ਸਕਦੇ ਹਾਂ। ਅੱਗੇ ਆਪਾਂ ਵੀਡੀਓ ਇੱਕ ਇਸ ਤਰ੍ਹਾਂ ਦੀ ਵੀ ਪਾਵਾਂਗੇ ਵੀ ਆਪਾਂ ਖੇਤਰੀ ਪੱਧਰ ਤੇ ਆਪਾਂ ਆਮ ਘਰੇ ਜੇ ਸੀਮੈਂਟ ਜਾਂ ਸੌਖਾ ਜਿਹਾ ਤਰੀਕਾ ਕਿਵੇਂ ਚੈੱਕ ਕਰ ਸਕਦੇ ਹਾਂ। ਇਹ ਤਾਂ ਸੀਗੀ ਸੀਮੈਂਟ ਦੀ ਤਰੀਕ ਚੈੱਕ ਕਰਨ ਦੀ ਜਿਹੜੀ ਵੀਡੀਓ, ਕਿਵੇਂ ਸੀਮੈਂਟ ਆਪਾਂ ਚੈੱਕ ਕਰ ਸਕਦੇ ਹਾਂ। ਹਾਂਜੀ ਦੋਸਤੋ, ਜੇ ਵੀਡੀਓ ਵਧੀਆ ਲੱਗਦੀ ਆ, ਆਪਾਂ ਨੂੰ ਜਾਣਕਾਰੀ ਵਧੀਆ ਲੱਗਦੀ ਆ, ਆਪਣੀਆਂ ਵੀਡੀਓ ਦੇ ਵਿੱਚ ਕੰਸਟਰਕਸ਼ਨ ਦੇ ਰਿਲੇਟਡ ਹੀ ਆਪਾਂ ਵੀਡੀਓ ਪਾਉਣੀਆਂ ਹੁੰਦੀਆਂ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ, ਕਮੈਂਟ ਜ਼ਰੂਰ ਦਿਆ ਕਰੋ ਆਪਣੇ ਆਪਣੇ, ਤਾਂ ਜੋ ਆਪਾਂ ਵਧੀਆ ਕੰਟੈਂਟ ਤੁਹਾਡੇ ਸਾਹਮਣੇ ਪੇਸ਼ ਕਰ ਸਕੀਏ। ਆਪਣਾ ਮਕਸਦ ਇਹੀ ਆ ਵੀ Punjabi ਦੇ ਵਿੱਚ ਆਪਾਂ ਕੰਸਟਰਕਸ਼ਨ ਦੀ ਜਿਹੜੀ ਵੀ ਉਸਾਰੀ ਦੀ ਚੰਗੀ ਜਾਣਕਾਰੀ ਆ, ਚੰਗੇ ਇਕਵਿਪਮੈਂਟ ਨੇ, ਟੂਲਸ ਨੇ, ਉਹ ਤੁਹਾਨੂੰ ਸਾਂਝੇ ਕਰਦੇ ਰਹੀਏ। ਹਾਂਜੀ, ਹੋਪ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ। ਧੰਨਵਾਦ ਸਾਰਿਆਂ ਦਾ।